ਭਵਾਨੀਗੜ੍ਹ ਸਤਵੰਤ ਐਗਰੋ ਜੀ।
ਭਵਾਨੀਗੜ੍ਹ ਸਤਵੰਤ ਐਗਰੋ ਚ 27 ਸਾਲ, 28 ਸਾਲ।
ਹਾਂਜੀ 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 28 ਸਾਲ, 28 ਤੋਂ ਵੀ ਪਲੱਸ ਕੀਤਾ ਹੋਊਗਾ, ਊਂ ਮੋਟਾ ਹਿਸਾਬ ਆ ਵੀ 28 ਸਾਲ ਲਾਏ ਨੇ।
ਅੱਛਾ, ਵੀ ਮੋਟਾ ਜਿਹਾ ਹਿਸਾਬ ਆ ਜਿਹੜਾ 28 ਸਾਲ ਵੀ ਉੱਥੇ ਕੰਮ ਕਰਕੇ ਆਏ ਹੋ, ਵੀ ਤਜਰਬਾ ਚੰਗਾ ਬਣਾਇਆ ਹੋਇਆ।
ਹਾਂ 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 ਹਾਂਜੀ ਹਾਂ ਬਿਲਕੁਲ। ਤਜਰਬਾ ਮੈਂ ਉੱਥੇ ਅਜੇ ਫੋਰਮੈਨ ਰਹਿ ਕੇ ਆਇਆਗਾ।
ਅੱਛਾ, ਫੋਰ।
ਹਾਂਜੀ,
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਘੁਮਾਣ ਬ੍ਰਦਰ ਵਾਲਿਆਂ ਦੇ ਤੇ ਬਾਈ ਹੋਰਾਂ ਦਾ ਟਰਾਲੀਆਂ ਬਣਾਉਣ ਦਾ ਕੰਮ ਹੈਗਾ। ਟਰਾਲੀਆਂ ਪੰਜਾਬ ਦੇ ਵਿੱਚ ਕਹਿ ਦਈਏ ਇੰਡੀਆ ਦੇ ਵਿੱਚ ਬਹੁਤ ਸਾਰੇ ਭਰਾ ਬਣਾਉਂਦੇ ਨੇ ਆਪਣੇ, ਪਰ ਆਪਾਂ ਉਰੇ ਪਹੁੰਚੇ ਆਂਗੇ ਤਾਂ ਕਿਉਂਕਿ ਟਰਾਲੀਆਂ ਉਰੇ ਸਸਤੀਆਂ ਨੇ। ਸਸਤੀਆਂ ਦਾ ਭਾਵ ਇਹ ਨਹੀਂ ਹੈਗਾ ਵੀ ਕੋਈ ਕੁਆਲਿਟੀ ਮਾੜੀ ਹੋਊ ਜਾਂ ਕੋਈ ਆਪਾਂ ਕਹਿ ਲਈਏ ਵੀ ਲੋਹਾ ਮਾੜਾ ਲੱਗਿਆ ਹੋਊਗਾ, ਵੀ A to Z ਚੀਜ਼ ਹੈ ਜਿਹੜੀ ਵਧੀਆ ਬਣਦੀ ਆ, ਚੰਗੇ ਮਾਰਕੇ ਦੀ ਬਣਦੀ ਆ। ਤੇ ਆਪਾਂ ਤੁਹਾਨੂੰ ਮਾਰਕੇ ਵੀ ਦਿਖਾਵਾਂਗੇ ਕਿਹੜਾ ਮਾਰਕਾ ਵਰਤਿਆ ਤੇ ਬਾਈ ਹੋਰਾਂ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ।
ਤੇ ਬਾਈ ਪਹਿਲਾਂ ਤਾਂ ਤੁਹਾਡਾ ਸ਼ੁਭ ਨਾਮ ਕੀ ਆ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਬਲਵਿੰਦਰ ਸਿੰਘ। ਤੇ ਬਾਈ ਆਪਣਾ ਪਿੰਡ ਕਿਹੜਾ ਆ ਜਾਂਦਾ?
ਆਪਣਾ ਪਿੰਡ ਝਨੇੜੀ ਹੈ।
ਪਿੰਡ ਝਨੇੜੀ ਆ ਕੇ।
ਹਾਂਜੀ,
ਬਾਈ ਕਿੰਨਾ ਟਾਈਮ ਹੋ ਗਿਆ ਟਰਾਲੀਆਂ ਬਣਾਉਂਦਿਆਂ ਨੂੰ?
ਟਰਾਲੀਆਂ ਬਣਾਉਂਦੇ ਨੂੰ ਆਪਾਂ ਨੂੰ ਉਰੇ ਵਰਕਸ਼ਾਪ ਕੀਤੀ ਹੁੰਦਾ ਹਜੇ ਹੋਇਆ 1.5 ਸਾਲ।
ਅੱਛਾ, ਉਰੇ 1.5 ਸਾਲ ਹੋ ਗਿਆ।
ਹਾਂ, ਪਹਿਲਾਂ ਮੈਂ ਨਾਮੀ ਵਾਮੀ ਜਿਹੜੀ ਪੰਜਾਬ ਦੀ ਵਧੀਆ ਫਰਮ ਹੈਗੀ ਉੱਥੇ ਕੰਮ ਕੀਤਾ ਹੈਗਾ।
ਹਾਂਜੀ। ਅੱਛਾ, ਉੱਥੇ ਕਿੰਨਾ ਟਾਈਮ ਕੰਮ ਕਰਿਆ?
ਸਤਵੰਤ ਐਗਰੋ 'ਚ ਮੈਂ 28 ਸਾਲ ਕੰਮ ਕੀਤਾ ਹੈਗਾ।
ਕਿੱਥੇ ਬਾਈ?
ਭਵਾਨੀਗੜ੍ਹ ਸਤਵੰਤ ਐਗਰੋ 'ਚ।
ਭਵਾਨੀਗੜ੍ਹ ਸਤਵੰਤ ਐਗਰੋ ਚ 27 ਸਾਲ, 28 ਸਾਲ।
ਹਾਂਜੀ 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 28 ਸਾਲ, 28 ਤੋਂ ਵੀ ਪਲੱਸ ਕੀਤਾ ਹੋਊਗਾ, ਊਂ ਮੋਟਾ ਹਿਸਾਬ ਆ ਵੀ 28 ਸਾਲ ਲਾਏ ਨੇ।
ਅੱਛਾ, ਵੀ ਮੋਟਾ ਜਿਹਾ ਹਿਸਾਬ ਆ ਜਿਹੜਾ 28 ਸਾਲ ਵੀ ਉੱਥੇ ਕੰਮ ਕਰਕੇ ਆਏ ਹੋ, ਵੀ ਤਜਰਬਾ ਚੰਗਾ ਬਣਾਇਆ ਹੋਇਆ।
ਹਾਂ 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 ਹਾਂਜੀ ਹਾਂ ਬਿਲਕੁਲ। ਤਜਰਬਾ ਮੈਂ ਉੱਥੇ ਅਜੇ ਫੋਰਮੈਨ ਰਹਿ ਕੇ ਆਇਆਗਾ। ਹਾਂਜੀ ਹਾਂ,
ਅੱਛਾ, ਫੋਰਮੈਨ ਬਣਾਇਆ ਹੋਇਆ। ਠੀਕ ਹੈ ਬਾਈ। ਤੇ ਬਾਈ ਫਿਰ ਹੁਣ ਆਪਣਾ ਉਰੇ ਕੰਮ ਕਿਵੇਂ ਚੱਲੀ ਜਾਂਦਾ?
ਉਰੇ ਕੰਮ ਆਪਣਾ ਬਹੁਤ ਵਧੀਆ ਚੱਲ ਰਿਹਾ ਹੈਗਾ।
ਬਹੁਤ ਵਧੀਆ ਚੱਲੀ ਜਾਂਦਾ। ਤੇ ਬਾਈ ਜੇ ਆਪਾਂ ਆਹ ਟਰਾਲੀ ਦੀ ਗੱਲ ਕਰੀਏ, ਇਹ ਬਾਈ ਕਿੰਨੇ ਫੁੱਟੀ ਟਰਾਲੀ ਹੈਗੀ ਆਪਣੀ?
ਹਾਂਜੀ ਹਾਂ, ਬਹੁਤ ਵਧੀਆ। ਹਾਂਜੀ, ਇਹ 14-7 ਟਰਾਲੀ ਹੈ।
14 ਫੁੱਟ ਤੇ 7 ਚੌੜੀ ਹੋ ਗਈ, 14 ਲੰਬੀ ਹੋ ਗਈ।
ਹਾਂ, 7 ਫੁੱਟ ਚੌੜਾ ਹੈ। ਹਾਂ, 14 ਲੰਮੀ ਹੋ ਗਈ, 2 ਫੁੱਟ ਨੂੰ ਉੱਪਰ ਨੂੰ ਬਾੜ ਹੋ ਗਈ ਇਹਦੀ, 3 ਫੁੱਟ ਬੈੱਡ ਹੋ ਗਿਆ ਇਹਦਾ।
ਠੀਕ ਹੈ ਬਾਈ। ਅੱਛਾ ਜੀ, 3 ਫੁੱਟ ਬੈੱਡ ਹੋ ਗਿਆ ਉੱਪਰ।
ਹਾਂਜੀ,
ਠੀਕ ਹੈ ਬਾਈ। ਤੇ ਬਾਈ ਜੇ ਆਪਾਂ ਗੱਲਬਾਤ ਕਰੀਏ ਇਹਦਾ ਜਿਹੜਾ ਆਪਾਂ ਕਹਿ ਲਈਏ ਲੋਹਾ ਚਾਦਰ ਕਿਹੜੀ ਕੰਪਨੀ ਦੀ ਵਰਤਦੇ ਹੋ?
ਤੇ ਜਿਹੜੇ ਇਹਨੂੰ ਸਾਰੀ ਟਾਟਾ ਦੀ ਚੱਦਰ ਲੱਗੀ ਹੋਈ ਹੈ।
ਟਾਟਾ ਦੀ ਚਾਦਰ,
ਹਾਂਜੀ, ਸਾਰਾ A to Z ਲੋਹਾ ਹੀ ਟਾਟਾ ਦਾ ਲੱਗਿਆ ਹੋਇਆ ਇਹਨੂੰ, ਟਾਟਾ ਦਾ ਲੱਗਿਆ।
A to Z Tata ਹੀ ਚੱਲਦਾ।
ਹਾਂ, ਐਂਗਲ ਵੀ ਟਾਟਾ ਲੱਗਿਆ ਹੋਇਆ, ਬੱਤੇ ਵੀ ਟਾਟਾ ਲੱਗੇ ਹੋਏ ਨੇ 4-2 ਦੇ ਇਹਨੂੰ, ਚਾਸੀ ਹੈ 10-3 ਉਹ ਵੀ ਟਾਟਾ ਲੱਗੀ ਹੋਈ ਹੈ।
ਅੱਛਾ ਜੀ, ਠੀਕ ਹੈ ਬਾਈ। ਅੱਛਾ ਜੀ।
ਇੱਥੋਂ ਤੱਕ ਦੇ ਲੋਕ ਗਾਲਾਂ ਮਿਸੀ ਲਾਉਂਦੇ ਨੇ, ਆਪਣਾ ਗਲ ਵੀ ਟਾਟਾ ਦਾ ਲੱਗਿਆ ਹੋਇਆ ਹੈ, ਗਲ ਵੀ ਟਾਟਾ ਦਾ ਲੱਗਿਆ ਹੋਇਆ।
ਅੱਛਾ, ਗਲ ਵੀ ਟਾਟਾ ਦਾ ਲੱਗਿਆ ਹੋਇਆ। ਜੇ ਆਪਾਂ ਗੱਲਬਾਤ ਕਰੀਏ, ਆਪਾਂ ਕਹਿ ਲਈਏ ਵੀ ਮੁੱਕ ਦੀ ਗੱਲ ਹੁੰਦੀ ਹੈ ਜਿਵੇਂ ਵੀ A to Z ਸਮਾਨ ਜਿਹੜਾ ਲੋਹਾ ਵਰਤਣਾ ਆਪਾਂ ਨੇ, A to Z ਹੀ ਟਾਟਾ ਲੱਗਿਆ ਹੋਇਆ।
ਹਾਂ, A to Z Tata ਲੱਗਿਆ ਹੋਇਆ ਤੇ। ਹਾਂ, ਜਿਹੜਾ ਪਾਈਪ ਆ ਸਾਰਾ ਮਾਰਕਰ ਵਾਲਾ ਪਾਈਪ ਲੱਗਿਆ ਹੋਇਆ ਹੈਗਾ, ਕੋਈ ਬਿਨਾਂ ਮਾਰਕੇ ਤੋਂ ਪਾਈਪ ਨਹੀਂ ਲੱਗਿਆ ਹੋਊ ਬੈੱਡ ਦੇ, ਸਾਰੀ ਚੀਜ਼ ਤੇ ਮਾਰਕ ਲੱਗਿਆ।
ਅੱਛਾ ਜੀ। ਅੱਛਾ, ਵੀ ਮਾਰਕਾ ਸਾਰੀ ਚੀਜ਼ ਤੇ ਲੱਗਿਆ ਹੋਇਆ ਹੈਗਾ। ਠੀਕ ਹੈ।
ਪਲਾਜ਼ਮਾ ਕਟਿੰਗ ਦਾ ਬੈੱਡ ਲੱਗਿਆ ਹੋਇਆ, ਉਹ 4-2 ਦਾ ਲੱਗਿਆ ਹੋਇਆ।
ਅੱਛਾ ਬਾਈ। ਅੱਛਾ ਜੀ,
ਠੀਕ ਹੈ, ਤੇ ਆਹ ਚਾਸੀ 10-3 ਦੀ ਲੱਗੀ ਹੋਈ ਹੈ, ਵਿੱਚ ਇਹਦੇ 6-3 ਟਾਟਾ ਦੀ ਪਈ ਹੋਈ ਹੈ, ਉਹ ਵੀ ਟਾਟਾ ਦੀ ਹੈ।
ਠੀਕ ਹੈ ਜੀ। ਅੱਛਾ, ਉਹ ਵੀ ਟਾਟਾ ਦੀ ਆ। ਠੀਕ ਹੈ ਜੀ।
ਇਹਦੇ ਤੋਂ ਕੋਈ ਇਹ ਬੰਦਾ ਇੰਨਾ ਕੁ ਲੋਹਾ ਵੀ ਕਹਿ ਦੇ ਬਗੈਰ ਟਾਟਾ ਤੋਂ ਲੱਗਿਆ ਹੋਇਆ, ਆਪਣੀ ਗਰੰਟੀ ਹੈ।
ਆਪਾਂ ਕਹਿ ਲਈਏ ਵੀ ਜੇ 1 ਇੰਚ ਲੋਹਾ ਉਹ ਵੀ ਕੋਈ ਕਹਿ ਦੇ ਵੀ ਬਿਨਾਂ ਟਾਟਾ ਦਾ, ਉਹਦੇ ਵੀ ਜ਼ਿੰਮੇਵਾਰ ਹੋ।
ਹਾਂ, ਉਹ ਵੀ ਕੋਈ ਹਾਂ ਬਿਨਾਂ ਟਾਟਾ ਤੋਂ ਲੱਗਿਆ, ਉਹਦੇ ਵੀ ਆਪਣੀ ਜ਼ਿੰਮੇਵਾਰੀ ਹੈ।
ਅੱਛਾ ਬਾਈ, ਤੇ ਆਪਾਂ ਕੋਈ ਮਾਰਕਾ ਦਿਖਾਈਏ ਬਈ?
ਹਾਂਜੀ,
ਹਾਂ ਵੀ ਕਿਸੇ ਪੈਪ ਤੇ ਹੋਵੇ ਜਾਂ ਚਾਦਰ ਤੇ।
ਮਾਰਕਾ ਆਪਣੇ, ਹਾਂ ਮਾਰਕਾ ਆਪਣੇ IS ਮਾਰਕਾ ਲੱਗਿਆ ਹੋਇਆ ਹੈਗਾ ਸਾਰੇ।
ਲੈ ਬਈ ਮੁੰਡਿਆ ਦਿਖਾ ਦੇ ਕਰਾਂ, ਆ ਮਾਰ ਕੇ ਦਿਖਾ ਦੇ ਕਰਾਂ।
ਠੀਕ ਹੈ, ਆਹ ਸਾਰਾ ਸੇਲ ਦਾ ਮਾਲ ਲੱਗਿਆ ਹੋਇਆ ਹੈਗਾ, ਥਾਂ ਥਾਂ ਮਾਰਕਾ ਲੱਗਿਆ ਹੋਇਆ ਹੈ,
ਹਾਂਜੀ। ਅੱਛਾ ਜੀ, ਆਹ ਦੇਖੋ ਸੀਲ ਦਾ ਮਾਲ ਆ ਜੀ।
ਕੱਲੀ ਕੱਲੀ ਚੀਜ਼ ਤੇ ਮਾਰਕਾ ਹੈਗਾ।
ਲਓ ਬਈ, ਠੀਕ ਹੈ ਜੀ।
ਆਹ ਮਾਰਕਾ ਲੱਗਿਆ ਪਿਆ ਸਾਰੇ।
ਆਹ ਦੇਖੋ ਇੱਧਰ ਆ ਕੇ ਬਈ ਆ ਚੰਗੀ ਤਰ੍ਹਾਂ ਹੁਣ ਇੱਥੇ ਦੀਂਦਾ ਗਾ ਟਾਟਾ ਦਾ ਜਿਹੜਾ ਆਪਾਂ ਅੱਗੇ ਲਈ ਪੈਪ ਨੇਗੇ, ਉਹ ਵੀ ਟਾਟਾ ਦੇ ਨੇਗੇ।
ਆਹ ਟਾਟਾ, ਹਾਂ ਟਾਟਾ ਦੇ ਨੇ, ਟਾਟਾ ਦੀ ਮਾਰਕਾ ਲੱਗਿਆ ਸਾਰਾ।
ਹਾਂਜੀ, ਟਾਟਾ ਦਾ ਹੀ A to Z ਸਮਾਨ ਹੈਗਾ। ਤੇ ਜੇ ਆਪਾਂ ਗੱਲਬਾਤ ਕਰੀਏ, ਜਿਵੇਂ ਹੁਣ ਡਾਲਾ ਵੀ ਦੋ ਪਾਸੇ ਖੁੱਲਾ ਇਹ ਬਈ, ਜਿਵੇਂ ਹੁਣ ਡਾਲਾ ਕੋਈ।
ਆਹ ਸਾਰੀ ਮੋਹਰ ਲੱਗੀ ਪਈ ਆ। ਡਾਲਾ ਦੋ ਫਾੜ ਖੁੱਲਦਾ ਇਹ। ਹਾਂ, ਆਮ ਲੋਕਾਂ ਦੇ ਡਾਲੇ ਖੁੱਲਦੇ ਨੇਗੇ, ਇੱਥੇ ਲਿਆ ਕੇ ਅਗਲਾ ਸੰਗਲੀ ਫਸਾਉਂਦਾ, ਕੋਈ ਕੁੰਡਾ ਜਿਹਾ ਫਸਾ ਦਿੰਦਾ ਹੈਗਾ।
ਹਾਂਜੀ।
ਠੀਕ ਹੈ ਜੀ, ਆਪਣੇ ਆਟੋਮੈਟਿਕ ਲੌਕ ਲੱਗਦਾ ਹੈਗਾ।
ਅੱਛਾ, ਇਹ ਲੌਕ ਲੱਗ ਗਿਆ।
ਹਾਂ, ਇਹ ਕਲੱਚ ਲੌਕ ਹੈਗਾ।
ਹੁਣ ਇਹ ਜੇ ਖੋਲਣਾ ਹੋਵੇ, ਆਹ ਦੇਖੋ ਪਹਿਲਾਂ ਤਾਂ ਛੇਤੀ ਖੁੱਲ ਨਹੀਂ ਰਿਹਾ।
ਹਾਂ, ਜੇ ਮੈਂ ਟਰੈਕਟਰ ਦਾ ਰੋਜਨ ਬਾਲੋ ਖੁੱਲਦਾ ਨਹੀਂ, ਇਹ ਖੁੱਲੂਗਾ, ਕਲੱਚ ਲੌਕ ਲੱਗਿਆ ਹੋਇਆ ਆਪਣਾ।
ਲਓ ਜੀ, ਇਹ ਖੁੱਲੂਗਾ ਕਿਵੇਂ ਫਿਰ? ਅੱਛਾ, ਇਹ ਵੀ ਜਿਵੇਂ ਹੁਣ ਮਾੜੀ ਛੇਤੀ ਤਾਂ ਇਹ ਵੀ ਨਹੀਂ ਖੁੱਲਦਾ ਜੀ।
ਹਾਂ, ਇਹ ਖੁੱਲਦਾ ਹੀ ਨਹੀਂ ਹੈਗਾ। ਸੋ ਜੇ ਤੁਸੀਂ ਪੈਡਲ ਦਬਾਓਗੇ ਤਾਂ ਖੁੱਲੂਗਾ ਇਹ।
ਅੱਛਾ, ਇਹ ਕਹਿਣਾ ਆਹ ਦੇਖੋ ਇਹ ਵੀ ਟਾਈਟ ਆ ਪੂਰਾ ਨਾ, ਜੇ ਆਪਾਂ ਜਾਨ ਨਾਲ ਮਾਰਾਂਗੇ ਤਾਂ ਖੁੱਲ ਰਿਹਾ ਹੈਗਾ।
ਹਾਂ, ਪੈਡਲ ਨਾਲ, ਹਾਂ ਤਾਂ ਖੁੱਲੂਗਾ। ਹਾਂ, ਨਹੀਂ ਆਮ ਕਰੇ ਕਿ ਦੂਏ ਰੋਡੇ ਲਾਉਂਦੇ ਨੇ ਕੁੰਡੀਆਂ ਹੀ ਆ, ਆਪਣੇ ਕੁੰਡੀਆਂ ਲਾਈਆਂ ਹੋਈਆਂ, ਕਲੱਚ ਲੌਕ ਲੱਗਿਆ।
ਠੀਕ ਹੈ ਜੀ। ਹਾਂ, ਦੂਜੀਆਂ ਕੁੰਡੀਆਂ ਹੁੰਦੀਆਂ ਨੇ। ਠੀਕ ਹੈ। ਤੇ ਜਿਵੇਂ ਹੁਣ ਕਿਸੇ ਭਰਾ ਦੀ ਡਿਮਾਂਡ ਹੁੰਦੀ ਆ ਵੀ ਮੈਂ ਬਈ ਜਿਵੇਂ ਹੁਣ ਆਹ ਟਰਾਲੀ ਆ, ਆਪਾਂ ਕਹਿ ਲਈ ਪੂਰੀ ਲੋਗੋ ਲੱਗੇ ਹੋਏ ਨੇ, ਮੋਡੀਫਾਈ ਤਰੀਕੇ ਨਾਲ ਬਣੀ ਹੋਈ ਹੈ, ਜਿਵੇਂ ਟ੍ਰੈਂਡ ਚੱਲ ਰਿਹਾ।
ਹਾਂਜੀ ਹਾਂ, ਪੂਰੀ ਮੋਡੀਫਾਈ ਹੈ। ਹਾਂਜੀ ਹਾਂਜੀ,
ਤੇ ਹੁਣ ਕਿਸੇ ਭਰਾ ਦੀ ਹੁੰਦੀ ਆ ਵੀ ਮੈਂ ਥੋੜੀ ਜਿਹੀ ਵੀ ਮੋਡੀਫਾਈ ਹੋਵੇ, ਵੀ ਬਾਹਲਾ ਵੀ ਆਪਾਂ ਕਹਿ ਲਈ ਵੀ ਜੁਗਾੜ ਜਿਹਾ ਨਾ ਲੱਗਿਆ ਹੋਵੇ।
ਉਹ ਜਿਵੇਂ ਅਗਲੇ ਦੀ ਇੱਛਾ ਹੈਗੀ, ਇੱਛਾ ਮੁਤਾਬਕ ਕੰਮ ਹੋਊਗਾ।
ਅੱਛਾ ਅੱਛਾ ਅੱਛਾ, ਜਿਵੇਂ ਅਗਲੇ ਦੀ ਰਿਕੁਆਇਰਮੈਂਟ ਹੁੰਦੀ ਆ ਉਸ ਹਿਸਾਬ ਤੇ ਬਣਾਉਣੇ ਹੋ।
ਹਾਂ, ਅਗਲੇ ਦੀ ਰਿਕੁਆਇਰਮੈਂਟ, ਹਾਂ ਉਸ ਹਿਸਾਬ ਤੇ ਕੰਮ ਹੋਊਗਾ। ਹਾਂ, ਛੋਟੀ ਟਰਾਲੀ ਆਪਣੇ ਲਵੇ 12 ਫੁੱਟ ਟਰਾਲੀ ਬਣੀ ਖੜੀ ਹੈਗੀ ਤੇ ਅੰਦਰ ਇੱਕ 11 ਫੁੱਟੀ ਬਣ ਰਹੀ ਹੈਗੀ।
ਅੱਛਾ, ਜੇ ਕੋਈ ਟਰਾਲੀ ਵੱਡੀ ਛੋਟੀ ਬਣਵਾਉਣੀ ਹੋਵੇ। ਅੱਛਾ ਜੀ। ਅੱਛਾ ਜੀ, ਜਿਹੇ ਜੀ ਡਿਮਾਂਡ ਹੁੰਦੀ ਆ ਬੰਦੇ ਦੀ, ਉਹੇ ਜਿਹਾ ਤੁਸੀਂ ਸਮਾਨ ਲਾ ਕੇ ਦੇ ਦਿੰਦੇ ਹੋ।
ਠੀਕ ਹੈ, ਤੇ ਬਾਕੀ ਹਾਂ ਡਿਮਾਂਡ ਅਕੋਰਡਿੰਗ ਹੀ ਆਪਾਂ ਕੰਮ ਕਰਕੇ ਦਿੰਨੇ ਅਗਲੇ ਨੂੰ।
ਅੱਛਾ ਜੀ, ਠੀਕ ਹੈ ਜੀ।
ਠੀਕ ਹੈ ਜੀ, ਸਾਰਾ ਆਰਡਰ ਤੇ ਮਾਲ ਬਣਦਾ ਹੈਗਾ, ਆਰਡਰ ਦੀ ਮਾਲ ਬਣਦਾ ਆਪਣੇ ਲਵੇ, ਬਿਨਾਂ ਆਰਡਰ ਤੋਂ ਕੋਈ ਮਾਲ ਨਹੀਂ ਹੈਗਾ ਆਪਣੇ ਲਵੇ।
ਅੱਛਾ, ਆਰਡਰ ਤੇ ਮਾਲ ਬਣਦਾ ਗਾ ਆਪਣਾ। ਅੱਛਾ ਜੀ। ਜੇ ਆਪਾਂ ਇਹਦੇ ਵਿੱਚ ਸਹੂਲਤਾਂ ਦੀ ਗੱਲ ਕਰੀਏ, ਸਹੂਲਤਾਂ ਕਿਹੜੀਆਂ ਕਿਹੜੀਆਂ ਆ ਗਈਆਂ?
ਸਹੂਲਤਾਂ ਤਾਂ ਤੁਹਾਨੂੰ ਉਧਰ ਜਾ ਕੇ ਦਿਖਾ ਦਿੰਦੇ ਹੈਗੇ।
ਅੱਛਾ ਜੀ।
ਤੇ ਇਹਨੂੰ ਰੇਲ ਦਾ ਹਿੱਸਾ ਲੱਗਿਆ ਹੋਇਆ ਹੈਗਾ, ਓਰੀਜਨਲ ਰੇਲ ਦਾ ਹਿੱਸਾ।
ਰੇਲ ਦਾ ਹਿੱਸਾ। ਅੱਛਾ, ਉਹ ਵੀ ਓਰੀਜਨਲ ਆ, ਜ਼ਿੰਮੇਵਾਰੀ ਆ ਪੂਰੀ।
ਹਾਂਜੀ ਹਾਂਜੀ, ਜ਼ਿੰਮੇਵਾਰੀ ਹੈ ਜੀ ਪੂਰੀ ਫੁੱਲ।
ਠੀਕ ਹੈ ਜੀ।
ਠੀਕ ਹੈ, 20 ਬਾਈ ਦੀਆਂ ਹੱਬਾਂ ਨੇਗੀਆਂ, 10 ਨਾੜੀਆਂ।
ਅੱਛਾ ਜੀ, 20 ਬਾਈ ਦੀ ਹੱਬ।
ਹਾਂਜੀ,
ਠੀਕ ਹੈ ਜੀ। ਤੇ ਆਹ ਜਾਲ ਆ ਗਿਆ, ਇਹ ਜਾਲ ਕਾਹਦੇ ਵਾਸਤੇ ਲੱਗਿਆ ਹੋਇਆ ਜੀ?
ਇਹ ਮੰਜਾ ਡਾਹ ਕੇ ਆਰਾਮ ਕਰਨ ਵਾਸਤੇ।
ਅੱਛਾ, ਹਾਂਜੀ।
ਹੁਣ ਮਿੱਲ 'ਚ ਖੜੀ ਆ ਟਰਾਲੀ, ਅਗਲਾ ਆਰਾਮ ਕਰੂਗਾ, ਟੂਲ ਲੱਗਿਆ ਤੇ ਬਿਸਤਰਾ ਕੱਢੂਗਾ, ਇੱਥੇ ਟੇਢਾ ਹੋ ਜਾਊਗਾ।
ਅੱਛਾ, ਲੈ ਮਾੜਾ ਜਿਹਾ ਖੋਲ ਕੇ ਦਿਖਾ ਦਈਏ ਇਹਨੂੰ ਆਪਾਂ।
ਹਾਂ, ਖੋਲ ਕੇ ਦਿਖਾ ਦਿਓ।
ਇਹਦੀ ਮਜ਼ਬੂਤੀ ਕਿੰਨੀ ਕੁ ਹੈ ਜੀ? ਇਹ ਬੰਦੇ ਦਾ ਭਾਰ ਝੱਲ ਲੂ ਇਹ?
ਮੈਂ ਕਹਿੰਦਾ ਜੇ ਦੋ ਜਾਣੇ ਬਹਿ ਜਾਣ।
ਅੱਛਾ, ਚਾਹੇ ਦੋ ਜਣੇ ਬਹਿ ਜਾਣ।
ਹਾਂ,
ਲਓ ਜੀ, ਆਪਾਂ ਮੰਜੇ ਵਾਲੇ ਵੀ ਨਾਲ ਨਾਲ ਟੈਸਟਿੰਗ ਕਰਕੇ ਦੇਖ ਲਈਏ ਨਾ ਵੀ। ਅੱਛਾ, ਇਹ ਦੁਬਾਰੇ ਉਹਦੇ ਵਿੱਚ ਹੀ ਪਊਗਾ ਜਾ ਕੇ।
ਲਓ ਜੀ। ਹਾਂ ਜੀ,
ਹਾਂਜੀ, ਲਓ ਵੀ ਕਹਿੰਦੇ।
ਆ ਪਾ ਦਿਓ ਇੱਧਰ।
ਅੱਛਾ
ਇਹ ਜਿੰਨਾ ਉੱਚਾ ਨੀਵਾਂ ਕਰਨਾ ਅਗਲੇ ਨੇ ਆਪਦੇ ਹਿਸਾਬ ਨਾਲ ਪਟਾ ਦੇ ਲੂਗਾ ਇੱਥੇ।
ਅੱਛਾ, ਆਪਦੇ ਹਿਸਾਬ ਤੇ ਵੀ ਬੰਦਾ ਉੱਥੇ ਰੱਖ ਸਕਦਾ ਵੀ ਨਹੀਂ ਵੀ ਜੇ ਕਿਸੇ ਨੇ ਕਿਵੇਂ ਵੀ ਪੈਣਾਗਾ ਉਸ ਹਿਸਾਬ ਤੇ ਉੱਚਾ ਨੀਵਾਂ ਹੋ ਜਾਊਗਾ ਇਹ।
ਹਾਂ ਹਾਂ, ਜਿਵੇਂ ਮਰਜ਼ੀ ਕਰ ਲਏ।
ਠੀਕ ਹੈ ਜੀ, ਵੀ ਪੂਰਾ ਵਧੀਆ। ਇੱਕ ਤਾਂ ਇਹ ਹੋ ਗਈ ਆ, ਇੱਧਰ ਟੂਲ ਬਾਕਸ ਆ ਗਿਆ ਹੈ ਜੀ।
ਹਾਂਜੀ, ਇਹ ਟੂਲ ਬਾਕਸ ਹੋ ਗਿਆ, ਇਹਦੇ ਵਿੱਚ ਹੀ ਸਮਾਨ ਹੈ, ਕੱਢੋ ਬਿਸਤਰਾ
ਠੀਕ ਹੈ ਜੀ। ਅੱਛਾ, ਇਹ ਟੂਲ ਬਾਕਸ ਕਿੱਡਾ ਕੁ ਲੱਗਿਆ ਹੋਇਆ, ਉਹ ਵੀ ਖੋਲ ਕੇ ਦਿਖਾ ਦੀ। ਆ ਜਾ ਬਈ ਕਿਹੜਾ ਮੁੰਡਿਆ ਨੇੜਿਓਂ ਹੋ ਕੇ ਦਿਖਾ ਦੇ।
ਵਾਧੂ ਹੈਗਾ। ਮੈਂ ਕਹਿੰਦਾ ਚਾਹੇ ਜਿੰਨਾ ਮਰਜ਼ੀ, ਜਿੰਨਾ ਮਰਜ਼ੀ ਸਮਾਨ ਕੱਢੋ ਵਿੱਚੋਂ ਪਾਓ, ਵੱਡਾ ਟੂਲ ਬਾਕਸ ਹੈ।
ਅੱਛਾ ਜੀ, ਵੀ ਆਪਾਂ ਇਹਨੂੰ ਥੱਲੇ ਸਿੱਟ ਕੇ ਇਹਦੇ ਵਿੱਚ ਆਪਾਂ ਸਮਾਨ ਕਿਵੇਂ ਮਰਜ਼ੀ ਰੱਖ ਸਕਦੇ ਹਾਂ ਜੀ।
ਹਾਂ, ਜਿਵੇਂ ਮਰਜ਼ੀ ਰੱਖੋ ਬਿਸਤਰਾ ਬੁਸਤਰਾ,
ਅੱਛਾ, ਬਿਸਤਰਾ ਪੂਰਾ ਵੀ ਵਧੀਆ, ਰਜਾਈ ਆਪਾਂ ਕਿਹਦੀ ਵਿੱਚ ਟਿਕੂਗੀ ਇਹਦੇ।
ਐਨ ਜਿਵੇਂ ਮਰਜ਼ੀ, ਕੰਬਲ ਕੰਬਲ ਕੰਬਲ, ਕੋਈ ਚੱਕਰ ਨਹੀਂ ਹੈਗਾ।
ਠੀਕ ਹੈ ਜੀ। ਅੱਛਾ, ਤੇ
ਹਾਂ, ਤੇ ਆਹ ਲੌਕ ਲੱਗਿਆ ਹੋਇਆ ਮੂਹਰੇ, ਤੁਸੀਂ ਨੇ ਲੰਬਾ ਜਾਣਾ ਹੈਗਾ।
ਅੱਛਾ, ਇਹ ਮੂਹਰੇ ਆ ਗਿਆ ਵੀ ਜਿਵੇਂ ਹੁਣ ਆਪਾਂ ਕਈ ਵਾਰ ਨਹੀਂ ਲਿਫਟ ਚੱਕਣੀ ਹੈਗੀ ਟਰਾਲੀ ਦੀ, ਹਾਂ ਲੰਬੇ ਰੂਟ ਤੇ ਇਹ ਲੌਕ ਲਾ ਲਓ।
ਹਾਂ ਹਾਂ, ਲੰਮਾ ਜਾਣਾ ਕਿਤੇ ਭਰ ਕੇ ਲਿਜਾਣੀ ਲੰਬੇ ਤੋਂ, ਇਹ ਲੌਕ ਲਾ ਲਓ। ਹਾਂਜੀ, ਤੇ ਇਧਰਲੇ ਪਾਸੇ ਆ ਤੁਹਾਡੀ ਟੂਟੀ ਆ ਗਈ,
ਤੇ ਅੱਛਾ ਜੀ, ਇੱਧਰ ਪਾਣੀ ਆਪਾਂ ਕਹਿ ਲਈਏ ਵੀ ਪਾਣੀ ਵਾਲੀ ਟੈਂਕੀ ਹੈਗੀ।
ਟੈਂਕੀ ਆ ਗਈ, ਆਹ ਲੌਕਰ ਆ ਗਿਆ,
ਹਾਂ, ਅੱਛਾ, ਇਹ ਲੌਕਰ ਆ ਗਿਆ।
ਜੋ ਮਰਜੀ।
ਅੱਛਾ, ਇਹ ਉਹਦੇ ਵਾਸਤੇ ਆ ਗਿਆ ਜੇ ਕੋਈ ਹੁਣ ਜ਼ਿਮੀਂਦਾਰ ਭਰਾ ਖਾਣ ਪੀਣ ਵਾਲਾ ਹੁੰਦਾਗਾ, ਉਹਦੇ ਵਾਸਤੇ ਵੀ ਗਲਾਸ ਗਲੂਸ ਇਹਦੇ ਵਿੱਚ ਰੱਖ ਸਕਦਾ ਹੈਗਾ ਆਪਦਾ।
ਹਾਂ, ਖਾਣ ਪੀਣ ਵਾਲਾ, ਹਾਂ ਹਾਂ, ਖਾਣ ਪੀਣ ਵਾਲਾ, ਹਾਂ ਹਾਂ, ਕੁਛ ਮਰਜੀ ਰੱਖੇ ਅਗਲਾ।
ਠੀਕ ਹੈ, ਠੀਕ ਹੈ ਜੀ।
ਲਾਈਟਾਂ ਲੱਗੀਆਂ ਹੋਈਆਂ ਨੇਗੀਆਂ, LED ਲਾਈਟਾਂ ਨੇਗੀਆਂ।
ਤੇ ਲਾਈਟਾਂ LED ਹੈ ਨਾ ਜੀ, ਆ ਇਹਦੇ ਵਿੱਚ ਆ ਲਾਈਟਾਂ ਆ ਗਈਆਂ। ਤੇ ਘੋੜੇ ਘੂੜੇ ਆ ਵਧੀਆ ਮਾਰ ਉਹ ਕਰਕੇ ਮਸ਼ੀਨ ਨਾਲ ਤਿਆਰ ਕਰੇ ਹੋਏ ਨੇ ਨਾ ਸਾਰਾ, ਲੇਜ਼ਰ ਨਾਲ ਕਟਿੰਗ ਕਰਕੇ ਮਸ਼ੀਨ ਨਾਲ।
ਹਾਂ ਜੀ ਹਾਂ, ਸਾਰਾ ਲੇਜ਼ਰ ਕਟਿੰਗ ਦਾ ਮਾਲ ਲੱਗਿਆ ਹੋਇਆ ਇਹਨੂੰ। ਹਾਂ, ਲਾਈਟਾਂ ਲੱਗੀਆਂ ਹੋਈਆਂ ਨੇ, ਸਲੈਂਸਰ ਲੱਗੇ ਹੋਏ ਨੇ, ਉੱਪਰ ਸਲੈਂਸਰ ਲੱਗੇ ਨੇ, ਪੌੜੀਆਂ ਲੱਗੀਆਂ ਹੋਈਆਂ ਨੇ।
ਠੀਕ ਹੈ ਜੀ। ਇਹ ਜਿਵੇਂ ਆਪਾਂ ਬੈੱਡ ਆ ਗਿਆ ਵੀ ਇਹ ਦੋ ਪਾਸੇ ਵੀ ਖੋਲ ਸਕਦੇ ਆਪਾਂ, ਜੋੜ ਆ ਗਿਆ ਨਾ ਵਿੱਚ ਆਪਾਂ ਕਹਿ ਲਈਏ ਵੀ ਹੁਣ।
ਇਹ ਬੈੱਡ ਜੋੜ ਆ ਗਿਆ, ਇਹ ਬਾਈਆਂ ਨੇ ਕਰਾਇਆ ਹੈਗਾ ਕਹਿ ਕੇ ਵੀ ਸਾਨੂੰ ਛੋਟਾ ਬੈੱਡ ਚਾਹੀਦਾ, ਛੋਟਾ ਖੁੱਲਦਾ, ਲਾਉਣਾ ਕਰਨਾ ਸੌਖਾ ਰਹਿੰਦਾ ਹੈਗਾ।
ਅੱਛਾ, ਕਹਿ ਕੇ ਕਰਵਾਇਆ। ਠੀਕ ਹੈ, ਲਾਉਣਾ ਵੀ ਵਜਨ ਜ਼ਿਆਦਾ ਹੋ ਜਾਂਦਾ ਕਿਉਂਕਿ ਅੱਜ ਕੱਲ੍ਹ ਬੰਦੇ ਥੋੜ੍ਹਾ ਜਿਹਾ ਘੱਟ ਵਜਨ ਚੱਕਿਆ ਜਾਂਦਾ ਹੈਗਾ ਉਹਦੇ ਬਾਅਦ।
ਹਾਂ, ਬਾਜਨ ਬਿਲਕੁਲ ਬਿਲਕੁਲ, ਹਾਂ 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 ਹਾਂ।
ਤੇ ਆ ਇੱਧਰ ਆ ਜੀਪ ਦਾ ਉਹ ਲਾਤਾ ਹੈ ਜੀ, ਲਾਈਟਾਂ ਲਾਤੀਆਂ ਵਿੱਚ ਜੀਪ 'ਚ।
ਇਹ ਜੀਪ ਦਾ ਲੋਗੋ ਲੱਗ ਗਿਆ, ਲਾਈਟਾਂ ਲੱਗੀਆਂ ਹੋਈਆਂ ਨੇਗੀਆਂ, ਉਹ ਰੀਲਾਂ ਆ ਗਈਆਂ ਥੱਲੇ ਰੱਸੇ ਵਾਸਤੇ।
ਕਿਆ ਬਾਤ ਹੈ ਜੀ। ਤੇ ਉਹ ਰੱਸੇ ਵਾਸਤੇ ਰੀਲਾਂ ਆ ਗਈਆਂ, ਜਿਵੇਂ ਹੁਣ ਆਪਾਂ ਕੋਈ ਸਮਾਨ ਲੱਦ ਕੇ ਲੈ ਕੇ ਜਾਣਾ, ਖਾਲੀ ਰੱਸਾ ਇਕੱਠਾ ਕਰਨਾ ਹੈ ਜੀ।
ਹਾਂ, ਖਾਲੀ ਰੱਸਾ ਇਕੱਠਾ ਕਰਨਾ ਆਪਾਂ ਨੇ, ਹੁਣ ਗੰਨੇ ਦੀ ਭਰੀ ਹੋਈ ਖਾਲੀ ਰੱਸਾ ਇਕੱਠਾ ਕਰਨਾ, ਤੁਹਾਨੂੰ ਹੱਥ ਨਾਲ ਇਕੱਠਾ ਊਂ ਨਹੀਂ ਇਕੱਠਾ ਕਰਕੇ ਰੱਖਣ ਦੀ ਲੋੜ, ਇਹਦੇ ਤੇ ਇਕੱਠਾ ਕਰਕੇ ਧਰੋ, ਇਹਦੇ ਨਾਲ ਲਿਪਟ ਜਾਊਗਾ।
ਹਾਂਜੀ, ਅੱਛਾ ਜੀ, ਠੀਕ ਹੈ ਜੀ। ਆਹ ਦਿਖਾ ਦੇ ਕੇਰਾਂ ਬਾਈ ਵੀ ਇਹਦੇ ਨਾਲ ਇਕੱਠਾ ਕਰਕੇ ਆਪਾਂ ਦਿਖਾ ਸਕਦੇ ਹਾਂ।
ਹਾਂ, ਇਹਦੇ ਨਾਲ ਰੱਸਾ ਇਕੱਠਾ ਹੋ ਜਾਂਦਾ ਹੈਗਾ, ਖਾਲੀ ਰੱਸਾ ਇਹਦੇ ਨਾਲ ਇਕੱਠਾ ਹੋ ਜਾਂਦਾ ਸਾਰਾ।
ਠੀਕ ਹੈ ਜੀ। ਅੱਛਾ, ਤੇ ਬਾਕੀ ਜਿਹੇ ਜੀ ਡਿਮਾਂਡ ਹੁੰਦੀ ਆ ਉਹੋ ਜਿਹਾ ਤੁਸੀਂ ਕਰਕੇ ਦੇ ਦਿੰਦੇ ਆ ਡਿਮਾਂਡ ਦੇ ਹਿਸਾਬ ਨਾਲ।
ਡਿਮਾਂਡ ਦੇ ਅਕੋਰਡਿੰਗ ਕੰਮ ਕਰਦੇ ਆਪਾਂ।
ਤੇ ਜਿਵੇਂ ਹੁਣ ਆਪਾਂ ਆਹ ਟਰਾਲੀ ਦੀ ਗੱਲਬਾਤ ਕਰੀਏ, ਇਹ ਕਿੰਨੇ?
ਹਾਂਜੀ ਹਾਂਜੀ ਹਾਂਜੀ। ਇਹ 12 ਫੁੱਟੀ ਹੈ।
ਇਹ 12 ਫੁੱਟੀ ਟਰਾਲੀ ਹੈਗੀ ਜੀ, 6 12 ਹੋ ਗਈ ਜੀ, ਇਹ 6.5 ਤੇ 12 ਹੋ ਗਈ।
ਹਾਂਜੀ ਹਾਂਜੀ, ਇਹ 6.5 12 ਹੋ ਗਈ। ਹਾਂ, 2 ਫੁੱਟ ਦੀ ਸਾਈਡ ਹੋ ਗਈ, 3 ਫੁੱਟ ਦਾ ਬੈੱਡ ਹੋ ਗਿਆ ਇਹਨੂੰ ਵੀ।
ਠੀਕ, 3 ਫੁੱਟ ਦਾ ਬੈੱਡ ਆ ਗਿਆ ਹੈ ਜੀ।
ਹਾਂ,
ਤੇ ਬੈੱਡ ਜੇ ਕਿਸੇ ਭਰਾ ਨੇ ਉੱਚਾ ਕਰਾਉਣਾ ਹੋਵੇ ਜਾਂ ਨੀਵਾਂ ਕਰਾਉਣਾ ਹੋਵੇ ਉਹ ਵੀ ਹੋ ਜਾਂਦਾ ਜੀ।
ਹੋ ਜਾਊਗਾ ਹੋ ਜਾਊਗਾ ਹੋ ਜਾਊਗਾ, ਉਹ ਅਗਲੀ ਡਿਮਾਂਡ ਮੁਤਾਬਕ ਹੈ।
ਅੱਛਾ, ਅਗਲੇ ਡਿਮਾਂਡ ਦੇ ਹਿਸਾਬ ਤੇ।
ਹਾਂ, ਅਗਲੀ ਡਿਮਾਂਡ ਦੇ ਹਿਸਾਬ ਤੇ ਹੈਗਾ, ਉੱਚਾ ਕਰਾਓ, ਨੀਵਾਂ ਕਰਾਓ, ਛੋਟਾ ਵੱਡਾ ਜੋ ਮਰਜ਼ੀ ਕਰਾਓ।
ਠੀਕ ਹੈ, ਠੀਕ ਹੈ। ਅੱਛਾ, ਤੇ ਇਹ ਹਲੇ ਤੇ ਵੀ ਆਪਾਂ ਕਹਿ ਲਈ ਮਾਰ ਕੇ ਮੂਰ ਕੇ ਲੱਗਣੇ ਰਹਿੰਦੇ ਆ।
ਹਾਂਜੀ, ਇਹਦੇ ਤੇ ਲਿਖਾਈ ਸਾਰੀ ਹੋਣ ਰਹਿੰਦੀ ਆ ਹਜੇ, ਇਹਦਾ ਕੰਮ ਹੋ ਰਿਹਾ ਹੈਗਾ।
ਅੱਛਾ ਜੀ, ਇਹ ਤੇ ਰਹਿੰਦਾ ਹੈਗਾ।
ਹਾਂ ਹਾਂ, ਇਹਨੂੰ ਵੀ 10 ਨੜੀ ਹੱਬ ਪਈ ਹੋਈ ਹੈਗੀ, 83 ਨੰਬਰ ਹਿੱਸਾ ਪਿਆ ਹੋਇਆ, 4 ਇੰਚੀ।
ਠੀਕ ਹੈ ਜੀ। ਇਹਦੇ ਵੀ 10 ਲੜੀ ਹੱਬ। ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂ,
ਤੇ ਜਿਵੇਂ ਆਪਣੀ ਟਰਾਲੀ ਅੰਦਰ ਇੱਕ ਬਣਨ ਲੱਗ ਰਹੀ, ਆਪਾਂ ਉੱਥੇ ਦੇਖ ਕੇ ਆਈਏ ਫਿਰ ਆਪਾਂ।
ਉਧਰ ਦਿਖਾ ਦਾਂਗੇ ਜੀ।
ਕਿੰਨੇ ਫੁੱਟੀ ਹੈਗੀ ਜੀ ਇਹ ਟਰਾਲੀ?
ਇਹ ਹੈਗੀ ਜੀ ਆਪਣੀ 11 6.5।
11 6.5 ਜਿਹੜੀ ਬਣਨ ਲੱਗ ਰਹੀ ਹੈਗੀ।
ਹਾਂਜੀ, ਜਿਹੜੀ ਬਣ ਲੱਗ ਰਹੀ ਹੈ।
ਠੀਕ ਹੈ। ਤੇ ਇਹਦੇ ਵਿੱਚ ਮੈਂ ਦੇਖ ਰਿਹਾ ਜਿਵੇਂ ਲੇੜਾਂ ਲੂੜਾਂ ਪੂਰੀਆਂ ਧੁਰ ਤੱਕ ਭਰੀਆਂ ਹੋਈਆਂ ਨੇ ਨਾ ਜਿਵੇਂ।
ਇਹ ਸਾਰੀਆਂ ਟਰਾਲੀਆਂ ਦੀ ਹੀ ਆਪਣੀ ਤੇ ਹੁਣ ਫੁੱਲ ਵੈਲਡਿੰਗ ਹੀ ਹੁੰਦੀ ਹੈਗੀ। ਹਾਂ, ਨਾ ਨਾ, ਟਾਂਕੇ ਟੂੰਕੇ ਵਾਲਾ ਤਾਂ ਹੁਣ ਹੈ ਨਹੀਂ ਸਿਸਟਮ, ਟਾਂਕੇ ਦਾ ਗਿਆ ਜ਼ਮਾਨਾ, ਉਹ ਪਹਿਲਾਂ ਸੀਗਾ।
ਅੱਛਾ, ਨਹੀਂ ਮੈਂ ਜਿਵੇਂ ਦੇਖਦਾ ਨਹੀਂ ਟਾਂਕੇ ਲੱਗੇ ਹੁੰਦੇ ਨੇਗੇ। ਠੀਕ ਹੈ, ਉਹੀ ਕਹਿਣਾ ਵੀ ਹੁਣ ਵੀ ਇਹ ਚੀਜ਼ ਨਾਲ ਵੀ ਸੇਫਟੀ ਜ਼ਿਆਦਾ ਰਹਿੰਦੀ ਹੈ ਨਾ, ਉਮਰ ਵੀ ਵਧ ਜਾਂਦੀ ਹੈਗੀ, ਗਲਦੀ ਨਹੀਂ ਹੈਗੀ, ਆਪੀ ਉਮਰ ਵਧ ਗਈ ਜੀ।
ਸੇਫਟੀ, ਹਾਂ ਜੀ ਹਾਂ ਹਾਂ, ਗਲਦੀ ਨਹੀਂ ਹੈਗੀ। ਹਾਂ ਹਾਂ, ਬਿਲਕੁਲ।
ਤੇ ਜਿਵੇਂ ਮਾਰ ਕੇ ਮੂਰ ਕੇ ਤਾਂ ਆਪਾਂ ਵੀਡੀਓ ਦੇ ਉੱਤੇ ਚੱਲੇ ਹੀ ਰਹੇ ਨੇਗੇ, ਤੇ ਮੈਂ ਦਿਖਾ ਦਿੰਦਾ ਤੁਹਾਨੂੰ ਟਾਟਾ ਦੇ ਮਾਰ ਕੇ, ਟਾਟਾ ਦਾ ਹੀ ਕੰਮ ਆ ਸਾਰਾ ਇਹ।
ਹਾਂ ਹਾਂ, ਮਾਰਕਾ ਦਾ ਸਾਰਾ ਟਾਟਾ ਦਾ ਕੰਮ ਆ,
ਤੇ ਮਾਲ ਫਿਰ ਤੁਸੀਂ ਸਾਰਾ ਵੀ ਉਹਦੇ ਆਰਡਰ ਦੇ ਹਿਸਾਬ ਤੇ ਮੰਗਾਉਣੇ?
ਆਰਡਰ ਦੇ ਹਿਸਾਬ ਦੀ ਮਾਲ ਆਉਂਦਾ ਹੈਗਾ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂ,
ਤੇ ਜੇ ਆਪਾਂ ਰੰਗ ਦੀ ਗੱਲ ਕਰੀਏ ਆਪਾਂ, ਕਿਉਂਕਿ ਮਾਰ ਕੇ ਵੀ ਆਪਾਂ ਸਾਰੇ ਦਿਖਾਤੇ ਵੀ ਚੀਜ਼ ਆਪਾਂ A to Z ਜਿੰਨੀ ਕਿ ਆਪਣੇ ਲਵੇ ਚੀਜ਼ ਹੁੰਦੀ ਆ, ਜਿਵੇਂ ਆਪਾਂ ਤਿਆਰ ਕਰਦੇ ਆ, ਉਹ ਆਪਾਂ ਸਾਰੀ ਚੀਜ਼ ਦਿਖਾਤੀ।
ਜੀ ਜੀ।
ਐਂਡ ਤੇ ਗੱਲ ਆਉਂਦੀ ਆ ਸਾਰੀ ਰੰਗ ਦੀ, ਤੇ ਰੰਗ ਫਿਰ ਕਿਹੜਾ ਵਰਤਦੇ ਜੀ ਆਪਾਂ?
ਰੰਗ ਆਪਾਂ ਅਗਲੇ ਦੇ ਡਿਮਾਂਡ ਰੱਖਦੇ ਆਂਗੇ, ਮਾਲਕ ਦੀ, ਵੀ ਉਹ ਕਿੰਨਾ ਕੁ ਖਰਚਾ ਕਰਨਾ ਚਾਹੁੰਦਾ ਹੈਗਾ।
ਅੱਛਾ ਜੀ। ਅੱਛਾ,
ਠੀਕ ਹੈ।
ਠੀਕ ਹੈ ਜੀ।
ਜੇ ਅਗਲਾ ਕਹਿੰਦਾ ਵਧੀਆ ਕੰਮ ਕਰਦੇ, ਅਗਲਾ ਕਹਿੰਦਾ ਤੁਹਾਡੇ ਸਿਰ ਤੇ ਛੱਡਿਆ ਮਿਸਤਰੀ, ਜੋ ਮਰਜ਼ੀ ਕਰ ਦੋ, ਫਿਰ ਆਪਾਂ ਪੇਂਟ ਵਰਤਦੇ 2K ਦਾ, ਫਿਰ ਤਾਂ 2K ਦਾ ਕਰ ਦਿਆਂਗੇ।
ਹਾਂਜੀ, ਠੀਕ ਹੈ। ਅੱਛਾ, ਫਿਰ ਤਾਂ ਕਰਦੇ ਹੋ 2K ਦਾ। ਅੱਛਾ,
ਤੇ ਜੇ ਅਗਲਾ ਕਹੇ ਵੀ ਨਹੀਂ ਯਾਰ ਦੇਖ ਕੇ ਜੇ ਕਰ ਲਿਓ, ਠੀਕ ਹੈ, ਤੇ ਹਾਂ ਜੇਬ ਦਾ ਖਰਚਾ ਬਸ, ਵੱਡੀ ਗੱਲ ਜੇਬ ਤੇ ਸਿਰ ਤੇ ਹੈ, ਸਾਰਾ ਕੰਮ ਜੇਬ ਨਾਲ ਹੀ ਹੋਣਾ ਹੈਗਾ।
ਹਾਂਜੀ, ਵੀ ਅਗਲੇ ਦੀ ਜੇਬ ਦਾ ਖਰਚਾ ਦੇਖ ਲੈਂਦੇ ਹੋ ਤੁਸੀਂ ਵੀ ਕਿੰਨਾ ਕੁ ਚੱਲਦਾ ਹੈਗਾ। ਅੱਛਾ ਜੀ, ਠੀਕ ਹੈ ਜੀ।
ਠੀਕ ਹੈ ਨਾ?
ਜੇਬ, ਸਹੀ ਗੱਲ ਆ ਤੁਹਾਡੀ ਜੀ, ਜੇਬ ਨਾਲ ਹੀ ਸਾਰਾ ਕੁਝ ਚੱਲਣਾ ਗਾ, ਕਿਉਂਕਿ ਜੇਬ ਦੀ ਖਾਤਰ ਹੀ ਹਰੇਕ ਬੰਦਾ ਫਿਰਦਾ ਹੈਗਾ।
ਹਾਂ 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 ਜੇ ਬਿਲਕੁਲ ਜੇਬ ਨਾਲ ਹੀ ਹੈਗਾ।
ਠੀਕ ਹੈ ਜੀ। ਤੇ ਇੱਕ ਆਪਣਾ ਸੰਪਰਕ ਨੰਬਰ ਬੋਲ ਦਿਓ।
ਆਪਣਾ 98882 93025।
98882 93025,
ਹਾਂ, ਇੱਕ ਹੋਰ ਆ 98765 24023।
98765 24023। ਤੇ ਇਹ ਸੀਗਾ ਬਾਈ ਹੋਰਾਂ ਦਾ ਸੰਪਰਕ ਨੰਬਰ। ਜੇ ਕਿਸੇ ਭਰਾ ਨੇ ਕਿਸੇ ਵੀ ਤਰ੍ਹਾਂ ਦੀ ਆਪਾਂ ਕਹਿ ਲਈਏ ਚਾਹੇ 10 ਫੁੱਟੀ ਟਰਾਲੀ ਬਣਵਾਉਣੀ ਆ, ਚਾਹੇ 20 ਫੁੱਟੀ, ਚਾਹੇ ਆਪਾਂ ਕਹਿ ਲਈਏ 26 27 ਫੁੱਟੀ ਜਿਹੜੀ ਭੂੰਗ ਵਾਲਿਆਂ ਲਵੇ ਹੁੰਦੀ ਆ, ਤੇ ਜਿਹੇ ਜੀ ਅਗਲੇ ਦੀ ਡਿਮਾਂਡ ਹੁੰਦੀ ਆ ਉਹੋ ਜਿਹਾ ਕੰਮ ਹੋਊਗਾ।
26 ਫੁੱਟ, ਹਾਂ ਬਿਲਕੁਲ।
ਜੇ ਬਾਈ ਕਿਸੇ ਨੇ ਵੀ ਬਜਟ ਛੋਟਾ ਗਾ, ਛੋਟੇ ਬਜਟ ਦੀ ਟਰਾਲੀ ਬਣ ਜੂ, ਜੇ ਬਜਟ ਲੱਖਾਂ ਦਾ ਤਾਂ ਲੱਖਾਂ ਦੀ ਟਰਾਲੀ ਬਣ ਜੂ। ਤੁਹਾਡੀ ਜੇਬ ਤੇ ਡਿਪੈਂਡ ਆ, ਤੁਹਾਡੀ ਡਿਮਾਂਡ ਤੇ ਡਿਪੈਂਡ ਆ ਵੀ ਕਿੱਦਾਂ ਦੀ ਟਰਾਲੀ ਬਣਾਉਣੀ ਆ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ।